ਮੈਂ ਇਸ ਗੱਲ ਤੋਂ ਬੜਾ ਖੁਸ਼ ਵੀ ਆ ਕਿ ਮਾਝੇ ਦੇ ਲੋਕਾਂ ਨੇ ਕਾਂਗਰਸ ਨੂੰ ਬਹੁਤ ਬੁਰੀ ਤਰ੍ਹਾਂ ਅੰਦਕਾਰਿਆ ਕਾਂਗਰਸ ਚੌਥੇ ਨੰਬਰ ਤੇ ਆ ਬੀਜੇਪੀ ਪੰਜਵੇਂ ਨੰਬਰ ਤੇ ਆ ਜਿਹੜੇ ਕਹਿੰਦੇ ਅਸੀਂ ਅਗਲੀ ਸਰਕਾਰ ਬਣਾਉਣੀ ਆ ਕਾਂਗਰਸ ਦੇ 6 ਭੁਖੀ ਮੁੱਖ ਮੰਤਰੀ ਉੱਥੇ ਤੁਰੇ ਫਿਰਦੇ ਸੀ ਜਿਹੜੇ ਕਹਿੰਦੇ ਅਸੀਂ ਮੁੱਖ ਮੰਤਰੀ ਅਸੀਂ ਮੁੱਖ ਮੰਤਰੀ ਆ ਉਹ ਤੰਬੀ ਵਾਲੇ ਬਚਾਦੇ ਬਾਜਵਾਜੀ ਸਭ ਅਸਾਗੜਤੇ ਲੋਕਾਂ ਨੇ ਰਾਜਾ ਬੜਿੰਗ ਜੀ ਨੇ ਜੋ ਹੰਕਾਰ ਸੀਗਾ ਉਹਨਾਂ ਦੀ ਧੌਣ ਦੇ ਵਿੱਚ ਜਿਹੜਾ ਕਿਲਾ ਸੀਗਾ ਜਿਹੜਾ ਉਹਨਾਂ ਨੇ ਸਾਡੇ ਗਰੀਬ ਲੋਕਾਂ ਦੇ ਪ੍ਰਤੀ ਦਲਤ ਦਲਤਾਂ ਦੇ ਵਿਰੋਧੀ ਸਵਾਦ ਬੂਟਾ ਸਿੰਘ ਜੀ ਦੇ ਵਿਰੋਧ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਉਹਦਾ ਬਹੁਤ ਕਰਾਵਾ ਜਵਾਬ ਦਿੱਤਾ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਬੇਸ਼ੱਕ ਦੂਜੇ ਨੰਬਰ ਤੇ ਆ ਪਰ ਉਹਨਾਂ ਨੂੰ ਜਿਹੜੀਆਂ ਵੋਟਾਂ ਪਈਆਂ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਕਿ ਵੋਟਾਂ ਉਹਨਾਂ ਨੂੰ ਕਿੱਦਾਂ ਪੈ ਗਈਆਂ ਇਹ ਵੋਟਾਂ ਕੋ ਅਕਾਲੀ ਦਲ ਨੂੰ ਨਹੀਂ ਪਈਆਂ ਉਹ ਜਿਹੜਾ ਜਿਹੜਾ ਉਮੀਦਵਾਰ ਦਾ ਪਛੋਕਰ ਉਹਨਾਂ ਦਾ ਜਿਹੜੇ ਜਵਾਈ ਸਾਹਿਬ ਜਿਨ੍ਹਾਂ ਦਾ ਉੱਥੇ ਅਸਰ ਸੀਗਾ ਜਿਨ੍ਹਾਂ ਦੀ ਵੈਦਤ ਸੀਗੀ ਉਹ 10 ਸੇ ਗੱਲ ਕਿ ਉਹਨਾਂ 40 ਪਿੰਡਾਂ ਦੇ ਵਿੱਚ ਉਹਨਾਂ ਨੂੰ ਵੋਟਾਂ ਪਈਆਂ ਜਿੱਥੇ ਉਹਨਾਂ ਦੇ ਸਰਪੰਚ ਬਣਾਏ ਸੀਗੇ ਜਿਹੜੇ ਗੈਂਗਸਟਰ ਨੇ ਸਰਪੰਚ ਬਣਾਏ ਸੀਗੇ ਸਾਡੇ ਲੋਕਾਂ ਨੂੰ ਵਧਾਈ ਵੀ ਦੇਣਾ ਸਰਦਾਰ ਦੇ ਲੋਕਾਂ ਨੂੰ ਵਧਾਈ ਦੇਣਾ ਆਪਣੇ ਹਰਮਨ ਪਿਆਰੇ ਉਮੀਦਵਾਰ ਹਰਮੀਤ ਸਿੰਘ ਸੰਧੂ ਜੀ ਨੂੰ ਵਧਾਈ ਦੇਣਾ ਔਰ ਮੈਂ ਕਹਿਣਾ ਚਾਹੁੰਦਾ ਕਿ ਜੋ ਕੁਝ ਇਲੈਕਸ਼ਨ ਦੇ ਵਿੱਚ ਬਣਾਇਆ ਜਾ ਰਿਹਾ ਸੀਗਾ ਕਿ ਇਹ ਪੰਥਕ ਹਲਕਾ ਜੀ ਇੱਥੇ ਇਦਾਂ ਹੋਊਗਾ ਵੀ ਇਦਾਂ ਹੋਊਗਾ ਨਹੀਂ ਲੋਕਾਂ ਨੇ ਬਲੋ ਇਹ ਸਾਬਤ ਕਰਤਾ ਕਿ ਲੋਕਾਂ ਨੇ ਇੱਕ ਵਾਰ ਫੇਰ ਵਕਾਸ ਨੂੰ ਓਟਾ ਪਾਈਆਂ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਵਿਕਾਸਪੱਖੀ ਨੀਤੀਆਂ ਤੇ ਮੋਹਰ ਲਾਈ ਆ ਉਹ ਚੀਜ਼ਾਂ ਭਲੇਖੇ ਸਾਰੇ ਦੂਰ ਕੀਤੇ ਆ ਔਰ ਮੈਂ ਇਸ ਗੱਲ ਤੋਂ ਬੜਾ ਖੁਸ਼ ਵੀ ਆ ਕਿ ਮਾਝੇ ਦੇ ਲੋਕਾਂ ਨੇ ਕਾਂਗਰਸ ਨੂੰ ਬਹੁਤ ਬੁਰੀ ਤਰ੍ਹਾਂ ਨਕਾਰਿਆ ਕਾਂਗਰਸ 4 ਨੰਬਰ ਤੇ ਆ ਬੀਜੇਪੀ 5 ਨੰਬਰ ਤੇ ਆ ਜਿਹੜੇ ਕਹਿੰਦੇ ਆ ਅਸੀਂ ਅਗਲੀ ਸਰਕਾਰ ਬਣਾਉਣੀ ਆ ਕਾਂਗਰਸ ਦੇ 6 ਭੁਖੀ ਮੁੱਖ ਮੰਤਰੀ ਉੱਥੇ ਤੋਂ ਦੇ ਫਿਰਦੇ ਸੀ ਜਿਹੜੇ ਕਹਿੰਦੇ ਆ ਅਸੀਂ ਮੁੱਖ ਮੰਤਰੀ ਅਸੀਂ ਮੁੱਖ ਮੰਤਰੀ ਆ ਉਹ ਤੰਬੀ ਵਾਲੇ ਬਚਾਦੇ ਬਾਜਵਾਜੀ ਸਭ ਰਗੜਦੇ ਲੋਕਾਂ ਨੇ ਰਾਜਾ ਬੜਿੰਗ ਜੀ ਨੇ ਜੋ ਹੰਕਾਰ ਸੀਗਾ ਉਹਨਾਂ ਦੀ ਧੌਣ ਦੇ ਵਿੱਚ ਜਿਹੜਾ ਕਿਲਾ ਸੀਗਾ ਜਿਹੜਾ ਉਹਨਾਂ ਨੇ ਸਾਡੇ ਗਰੀਬ ਲੋਕਾਂ ਦੇ ਪ੍ਰਤੀ ਦਲਤਾਂ ਦਲਤਾਂ ਦੇ ਵਿਰੋਧੀ ਸਰਦਾਰ ਬੂਟਾ ਸਿੰਘ ਜੀ ਦੇ ਵਿਰੋਧ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਉਹਦਾ ਬਹੁਤ ਕਰਾਦਾ ਜਵਾਬ ਦਿੱਤਾ ਔਰ ਕਾਂਗਰਸੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੇ ਲੋਕ ਉਹਨੂੰ ਉਹ ਦੀਗੇ ਮਾਜੇ ਵਾਲੇ ਉਹ ਨਹੀਂ ਹੈ ਕਿ ਤੁਹਾਨੂੰ ਬਰਦਾਸ਼ਤ ਕਰ ਦੇਣਗੇ ਇੱਕ ਕਰਕੇ ਮਾਜੇ ਦੀ ਧਰਤੀ ਤੋਂ ਕਾਂਗਰਸ ਨੂੰ ਇੱਕ ਬਹੁਤ ਬੁਧੀਤਰਾ ਮਝੱਲਾ ਨੇ ਜਿਹੜਾ ਨਕਾਰ ਦਿੱਤਾ ਉਹ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੇ ਭਵਿੱਖ ਦੀਆਂ ਪਲਾਨਾਂ ਕਰੇ ਸੀਗੇ ਕਿ ਅਸੀਂ ਤਾਂ ਜੀ ਅੱਜ ਦੇ ਤਾਂ ਇਕੱਠ ਜੋੜ ਕਰਾਂਗੇ ਉਹਦੇ ਨਾਲ ਕਹਾਂਗੇ ਸਰਕਾਰ ਸਾਡੀ ਬਣੂਗੀ ਉਹਨਾਂ ਨੂੰ ਸਮਝ ਲੱਗ ਗਈ ਕਿ ਪੰਜਾਬੀ ਉਹ ਮੱਧਵਾਦੀ ਵਾਲੇ ਜਿਹੜੇ ਆ ਉਹ ਭਾਜਪਾ ਨੂੰ ਅਗਲੀ ਸਤਾਈ ਦੇ ਵਿੱਚ ਨੇੜੇ ਤੇਰੇ ਨਹੀਂ ਲੱਗਣ ਦੇਣਗੇ ਸੋ ਮੈਂ ਸਬਦਾ ਕਿ ਇਹ ਜਿਹੜੀ ਚੋਣ ਆ ਇਹ ਸਤਾਈ ਦਾ ਇੱਕ ਸੈਮੀਫਾਈਨਲ ਸੀਗਾ ਔਰ 27 ਦੇ ਵਿੱਚ ਮੁੜ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਔਰ ਬਾਜੇ ਦੇ ਵਿੱਚੋਂ ਅਸੀਂ ਵੱਡੀ ਲੀਡ ਲਾਂਗੇ ਬਾਜੇ ਦੇ ਵਿੱਚੋਂ ਅਸੀਂ ਕਾਂਗਰਸ ਦਾ ਅਕਾਲੀ ਦਲ ਦਾ ਸਵਾਯਾ ਕਰਦੇ ਆਂਗੇ ਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਬੇਸ਼ੱਕ ਦੂਜੇ ਨੰਬਰ ਤੇ ਆ ਪਰ ਉਹਨਾਂ ਨੂੰ ਜਿਹੜੀਆਂ ਵੋਟਾਂ ਪਈਆਂ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਕਿ ਵੋਟਾਂ ਉਹਨਾਂ ਨੂੰ ਕਿੱਦਾਂ ਪੈ ਗਈਆਂ ਇਹ ਵੋਟਾਂ ਕੋ ਅਕਾਲੀ ਦਲ ਨੂੰ ਨਹੀਂ ਪਈਆਂ ਉਹ ਜਿਹੜਾ ਜਿਹੜਾ ਉਮੀਦਵਾਰ ਦਾ ਪਛੋਕਰ ਉਹਨਾਂ ਦਾ ਜਿਹੜੇ ਜਵਾਈ ਸਾਹਿਬ ਜਿਨ੍ਹਾਂ ਦਾ ਉੱਥੇ ਅਸਰ ਸੀਗਾ ਜਿਨ੍ਹਾਂ ਦੀ ਦਹਿਸ਼ਤ ਸੀਗੀ ਉਹ ਦਹਿਸ਼ਤ ਦੇ ਕਰਕੇ ਉਹਨਾਂ 40 ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਵੋਟਾਂ ਪਈਆਂ ਜਿੱਥੇ ਉਹਨਾਂ ਦੇ ਸਰਪੰਚ ਬਣਾਏ ਸੀਗੇ ਜਿਹੜੇ ਗੈਂਗਸਟਰ ਨੇ ਸਰਪੰਚ ਬਣਾਏ ਸੀਗੇ ਉਹ 40 ਪਿੰਡਾਂ ਦੇ ਲੋਕਾਂ ਨੇ ਵੋਟਾਂ ਪਾਈਆਂ ਕਾਲੀ ਦਲ ਨੂੰ ਪਰਫਲੇਖੇ ਜਿੰਨੀ ਦਾਣਾ ਚਾਹੀਦਾ ਕਿ ਪਤਾ ਨਹੀਂ ਕਿੰਨਾ ਸਾਨੂੰ ਰਿਸਪੌਂਸ ਮਿਲ ਗਿਆ ਕੋਈ ਇਦਾਂ ਦਾ ਰਿਸਪੌਂਸ ਨਹੀਂ ਆ ਸੋ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਸਾਰਸਕ ਨਤੀਜਾ ਜਿਹੜਾ ਉਹ ਮਾਝੇ ਦੇ ਲੋਕਾਂ ਨੇ ਦਿੱਤਾ ਉਹ 27 ਦੀ ਜਿੱਤ ਦਾ ਮਾਝੇ ਦੇ ਲੋਕਾਂ ਨੇ ਜਿਹੜਾ ਮੋੜ ਬਣਤਾ ਮੈਂ ਫਿਰ ਇੱਕ ਵਾਰ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਰਵਿੰਦ ਕੇਜੀਵਾਲ ਜੀ ਮਨੀਸ਼ ਸੁਸੋਦੀਆ ਜੀ ਪਾਰਟੀ ਦੀ ਸਮੁੱਚੀ ਟੀਮ ਜਿਹੜੀ ਉੱਥੇ ਕੰਮ ਕਰ ਰਹੀ ਸੀਗੀ ਜਿਹੜੀ ਸਾਰੇ ਸਾਡੇ ਦੇ ਐਮਐਲਏ ਸਾਹਿਬਾਨ ਕਈ ਐਮਐਲਏ ਸਾਹਿਬਾਨਾਂ ਨੇ ਡਿਊਟੀ ਕੀਤੀ ਕਈ ਮੰਤਰੀ ਸਾਹਿਬਾਨਾਂ ਨੇ ਡਿਊਟੀ ਕੀਤੀ ਮੈਂ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਮੈਂ ਸਮਝਦਾ ਕਿ ਇਹ ਜਿੱਤ ਆਵਾਦੀ ਪਾਰਟੀ ਦੀ ਜਿੱਤ ਹੈ ਝਾੜੂ ਦੀ ਜਿੱਤ ਹੈ ਜਿਹੜੇ ਐਵੇਂ ਤੀਜੇ ਚੌਥੇ ਦਲ ਖੋਸ਼ੋਦ ਮੀਡੀਆ ਦੇ ਸਵੇਰੇ ਸਵੇਰ ਚਾਹ ਦਾ ਕੱਪ ਲੈ ਕੇ ਬਹਿ ਜਾਂਦੇ ਆ ਕਿ ਆ ਹੋ ਗਿਆ ਜੀ ਝਾੜੂ ਦਾ ਤੀਲਾ ਹੋ ਗਿਆ ਜੀ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ 27 ਦੇ ਵਿੱਚ ਵੀ ਝਾੜੂ ਦੀ ਸਰਕਾਰ ਆਊਗੀ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਲੋਕ ਸਰਦਾਰ ਭਗਵਾਨ ਸ੍ਰੀ ਮਾਨ ਜੀ ਦੀਆਂ ਵਕਾਸ ਪੱਕੀ ਨੀਤੀਆਂ ਤੋਂ ਜਿਹੜਾ ਪੂਰੇ ਖੁਸ਼ ਨੇ ਸੋ ਮੈਂ ਮਜੈਲੋ ਤੁਹਾਡਾ ਧੰਨਵਾਦ ਕਰਦਾ ਇਸ ਸਿੱਤ ਦਾ ਕਾਇਮ ਰਿਓ 27 'ਚ ਆਪਾਂ ਇਸ ਕਾਗਜ਼ ਨੂੰ ਇੱਥੇ ਦੇ ਚੌਥੇ ਨੰਬਰ ਤੇ ਆਏ ਜੋ 27 'ਚ ਆਏ ਇਹਨਾਂ ਨੂੰ 6ਵੇਂ 6ਵੇਂ ਨੰਬਰ ਤੇ ਲਿਆਉਣਾ ਆਪਾਂ 7ਵੇ 7ਵੇ ਨੰਬਰ ਤੇ ਇਹਨਾਂ ਦਾ ਹੰਕਾਰ ਤੋੜਨਾ ਜਿਹੜਾ ਪ੍ਰਤਾਪ ਬਾਜਵਾ ਤੇ ਆ ਜਿਹੜਾ ਰਾਜੇ ਬੜਿੰਗਤ ਗਿਆ ਆ ਜਿਹੜੇ ਸੁੱਖੀ ਹੰਦਾਵਾ ਜਿੱਤੇ ਫਿਰਦੇ ਆ ਇਹਨਾਂ ਦਾ ਹੰਕਾਰ ਤੋੜਨਾ ਆਪਾਂ ਤੁਸੀਂ ਦੇਖੋ ਕੀ ਬਣਦਾ ਜਿੱਦਾਂ ਡੇਰਾ ਬਾਬਾ ਨਾਨਕ ਤੋੜਿਆ ਜਿੱਦਾਂ ਹੁਣ ਤੋੜਿਆ ਤਰਤਾਰ ਇਦਾਂ ਹੀ 27 ਦੀ ਲੈਕਚਰ ਚ ਇਹਨਾਂ ਦਾ ਹੰਕਾਰ ਤੋੜਾਂਗੇ ਇਹਨਾਂ ਦੇ ਹਲਕਿਆਂ ਚ ਜਾ ਕੇ ਤੋੜਾਂਗੇ ਆਵਾਮਾਦਵੀ ਪਾਰਟੀ ਮਾਝੇ ਦੇ ਵਿੱਚ ਬਹੁਤ ਵੱਡੀ ਲੀਡ ਨਾਲ ਜਿੱਤੂਗੀ ਸੋ ਮੈਂ ਸਭ ਨੂੰ ਆਪਣੇ ਬਦਕਾਂ ਨੂੰ ਮਾਝੇ ਦੇ ਸਾਦੇ ਬਦਕਾਂ ਨੂੰ ਜਿਹੜਾ ਬਹੁਤ ਬਹੁਤ ਵਧਾਈਆਂ ਦੇਣਾ ਵਾਇਗੋਦੀ ਕਾ ਖਾਲਸਾ ਵਾਇਗੋਦੀ ਕੀ ਫਤ